ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop Pannu Boutique ਤੇ। ਤੇ ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਿੰਡ ਆਏ ਹੋਏ ਆ ਤੇ ਘਰੇ ਆ ਕੇ ਵਲੌਗ ਬਣਾਉਣ ਲੱਗੇ ਸੀ। ਤੇ ਅੱਜ ਪਕਾਵਾਂਗੇ ਤੰਦੂਰ ਵਾਲੀਆਂ ਆਲੂ ਦੀਆਂ ਰੋਟੀਆਂ, ਨਾਨ। ਤੇ ਕੱਲ੍ਹ ਸਾਡਾ ਪਿੰਡ ਗਏ ਸੀਗੇ ਅੰਮ੍ਰਿਤਸਰ ਤੋਂ, ਉੱਥੇ ਮਹਿੰਦੀ ਲਵਾ ਕੇ ਆਏ। ਤੇ ਹੁਣ ਜਿਵੇਂ ਜਿਵੇਂ ਅੱਗੇ ਅੱਗੇ ਕੰਮ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੰਦੂਰ ਤੇ ਬਣਾਵਾਂਗੇ ਆਲੂ ਦੇ ਨਾਨ ਤੇ ਅੱਗੇ ਦੀ ਪੂਰੀ ਵੀਡੀਓ ਕੰਟੀਨਿਊ ਵਾਚ ਕਰਿਓ। ਆਹ ਪਤਾ ਨਹੀਂ ਕੀ ਲੱਗ ਤੇ ਇਹ ਪਾਵਾਂਗੇ ਵਿੱਚ ਧਨੀਆ, ਪੁਦੀਨਾ, ਪਿਆਜ਼ ਤੇ ਇਧਰ ਹੈਗੇ ਆਲੂ। ਇਹਨਾਂ ਨੂੰ ਬਰੀਕ ਬਰੀਕ ਮੈਂ ਹੁਣ ਕੱਟਦੀ ਹਾਂ ਪਹਿਲਾਂ ਤੇ ਫਿਰ ਵਿੱਚ ਪਾਉਂਗੀ। ਹਰੀ ਮਿਰਚ ਵੀ ਦੇਖਦੀ ਹਾਂ ਪਹਿਲਾਂ। ਤੇ ਲਓ ਜੀ, ਹੁਣ ਇੱਧਰ ਮੈਂ ਕੱਟ ਲਿਆ ਪੁਦੀਨਾ, ਧਨੀਆ, ਹਰੀ ਮਿਰਚ ਤੇ ਪਿਆਜ਼, ਸਾਰਾ ਕੁਝ ਮਿਕਸ ਕਰ ਲਿਆ। ਇੱਧਰ ਕੱਲੇ ਆਲੂ ਮੈਸ਼ ਕਰਾਂਗੇ ਕਿਉਂਕਿ ਫਿਰ ਨਾ ਬੱਚੇ ਨਹੀਂ ਖਾਂਦੇ ਇਹ ਵਾਲੇ ਆਲੂ ਮਿਕਸ ਵਾਲੇ। ਪਹਿਲਾਂ ਬੱਚਿਆਂ ਦੀਆਂ ਪਕਾ ਕੇ ਤੇ ਫਿਰ ਮਿਕਸ ਕਰਾਂਗੇ। ਹੁਣ ਮੈਂ ਇਹਦੇ ਚ ਪਾ ਦਾਂ ਮਸਾਲਾ। ਮਸਾਲਾ ਇਹ ਘਰੇ ਹੀ ਪੀਸਿਆ ਹੋਇਆ ਵਾ। ਤੇ ਕਰਦੀ ਹਾਂ ਲਾਲ ਮਿਰਚਾਂ, ਨਮਕ। ਨਮਕ ਇੰਨਾ ਕੁ ਪਾ ਲੈਂਦੇ ਹਾਂ, ਫਿਰ ਲੋੜ ਹੋਈ ਫਿਰ ਪਾ ਲਵਾਂਗੇ।
ਮੈਂ ਤੋੜਨ ਵਾਸਤੇ ਉਹ ਗੱਲ ਹੋਈ ਜਿੰਦਾ ਜਿੰਦਾ ਨਹੀਂ ਉਹਦਾ ਬਣਾ ਪਿਆ ਨਾ ਤੋੜਨ।
ਹਾਂ, ਫਿਰ ਉਹ ਤਾਂ ਫਿਰ ਅਗਲਾ ਟਾਈਮ ਨਾਲ ਹੀ ਆ, ਤੜਕੇ ਕੰਮ ਨੂੰ ਚਲੇ ਜਾਂਦੇ ਆ।
ਵੀ ਇਹਨਾਂ ਨੇ ਹੁਣ ਹੁਣੇ ਹੀ ਦੱਸਿਆ ਜਾਏ ਇੰਨੀ ਛੇਤੀ।
ਹਾਂ, ਇੰਨੀ ਛੇਤੀ ਕਿੱਥੋਂ?
ਨਾ ਮੈਨੂੰ ਹੀ ਮਿਲਣਾ।
ਨਾ, ਹੁਣ ਤਾਂ 10 ਵੱਜ ਗਏ, ਕੰਮ ਵਾਲਿਆਂ ਨੇ ਕਿੱਥੋਂ?
ਹਾਂ।
ਤੇ ਇਹ ਆਪਾਂ ਰੱਖ ਲਿਆ। ਮੈਸ਼ ਮੈਸ਼ਰ ਆ ਦੇਖੋ ਕਿੰਨਾ ਸੋਹਣਾ ਛੋਟਾ ਜਿਹਾ ਮੈਸ਼ਰ ਆ, ਇਹਦੇ ਨਾਲ ਮੈਸ਼ ਕਰ ਲੈਣਾ। ਬਸ ਇੱਦਾਂ ਮੈਸ਼ ਕਰਕੇ ਫਿਰ ਇਹਨੂੰ ਮੈਂ ਮਿਕਸ ਕਰ ਦੇਵਾਂ, ਫਿਰ ਪਕਾਉਣੇ ਆ। ਫਿਰ ਤੁਹਾਨੂੰ ਦਿਖਾਉਣੀ ਆ ਮੈਂ ਅੱਗੇ ਤੰਦੂਰ ਤੇ ਪਕਾਉਂਦੇ ਹੋਏ ਰੋਟੀਆਂ। ਹੁਣ ਤਾਂ ਬਸ ਪਿੰਡ ਦੇ ਹੀ ਵਲੌਗ ਆਉਣਗੇ ਕਿੰਨੇ ਦਿਨ, ਤੇ ਤੁਸੀਂ ਬਸ ਬਣੇ ਰਹੋ ਵਲੌਗਸ ਦੇ ਨਾਲ, ਦੇਖਦੇ ਰਹੋ, ਪੂਰਾ ਕੰਟੀਨਿਊ ਕਰਿਓ। ਮੈਂ ਸਾਰੇ ਸਮਾਨ ਨੂੰ ਲੈ ਕੇ ਜਾਂਦੀ ਹਾਂ ਬਾਹਰ। ਪੌਣਾ ਇੱਕ ਤੇ ਲੈ ਜਾਂਦੇ ਹਾਂ ਦੋ, ਤੇ ਜੇ ਕਿਤੇ ਅੱਗੇ ਵੀ ਲੈ ਜਾਂਦੇ ਹਾਂ ਤਿੰਨ, ਇਹ ਤਾਂ ਵਾਰੀ ਵਾਰੀ ਆਉਣਾ ਪਊਗਾ। ਰੋਟੀ ਰੱਖਾਂਗੇ ਪਕਾ ਕੇ, ਇਹਦੇ 'ਚ ਰੱਖ ਲਵਾਂਗੇ, ਕਰ ਦਿੰਦੇ ਤੇ ਇਹਦੇ 'ਚ ਰੱਖ ਕੇ ਲੈ ਜਾਂਦੀ ਹਾਂ ਮੈਂ ਸਮਾਨ।
ਥੋੜ੍ਹੀ ਜਿਹੀ ਮਿਰਚ ਦੇ ਦੇਵਾਂ, ਦਹੀਂ 'ਚ ਕੁਛ ਪੈ ਨਾ ਜਾਵੇ। ਆਹ ਸਾਰਾ ਮੈਂ ਲੈ ਜਾਂਦੀ ਹਾਂ ਹੁਣ। ਮੱਖਣ ਪਤਾ ਨਹੀਂ ਮੰਮੀ ਲੈ ਗਏ ਕਿ ਨਹੀਂ, ਚੱਲ ਦੇਖਦੀ ਹਾਂ ਮੈਂ, ਨਹੀਂ ਤਾਂ ਫਿਰ ਲੈ ਜਾਂਦੀ। ਹੁਣ ਉੱਧਰ ਬਾਹਰ ਜਾ ਕੇ ਦੇਖਦੀ ਹਾਂ ਕਿੰਨਾ ਕੁ ਤੰਦੂਰ ਤਪਿਆ ਤੇ ਕੀ ਹੋਇਆ। ਇੱਧਰ ਭੈਣ ਲਾਈ ਜਾਂਦੀ ਹੈ ਪੋਚਾ। ਹੋਰ ਪਹਿਲਾਂ ਸਰਫ ਭਾਵੇਂ ਵਿੱਚ ਮਾੜੀ ਜਿਹੀ ਪਾ ਲੈਂਦੇ, ਸਰਫ ਨਾਲ ਚਿੱਟਾ ਹੋ ਜਾਣਾ ਸੀ ਵਧੀਆ। ਮਾਰਤਾ? ਠੀਕ ਆ। ਬੂਹਾ ਜਿਹਾ ਬੰਦ ਹੋ ਗਿਆ। ਹਜੇ ਨਹੀਂ ਤਪਿਆ ਹਨਾ? ਬਸ ਹੋ ਹੀ ਚੱਲਿਆ। ਥੋੜਾ ਹੀ ਰਹਿ ਗਿਆ, ਉੱਤੋਂ ਉੱਤੋਂ ਜੇ ਰਹਿ ਗਿਆ।
ਹਾਂ, ਹਾਂ, ਤਪ ਜਾਣਾ। ਗ੍ਰੇ ਦਾ ਪੌਣਾ ਲਿਆਉਣਾ ਸੀ।
ਗ੍ਰੇ ਵੀ ਲਿਆਂਦਾ। ਆਹੀ ਕਹਿੰਦੇ?
ਹਾਂ।
ਦੋ ਲੈ ਆਂਦੇ ਮੈਂ, ਤਿੰਨ। ਬਸ ਇੱਕ ਰਹਿ ਗਈ ਮੱਖਣੀ। ਤੇ ਸੁੱਕਾ ਆਟਾ ਤਾਂ ਲੈ ਆਏ ਹਨਾ?
ਹਾਂ।
ਰੋਟੀ ਰੱਖਣ ਨੂੰ ਮੈਂ ਆਹ ਲੈ ਆਈ ਹਾਂ।
ਠੀਕ ਆ, ਇੱਥੇ ਕਾਹੇ ਤੇ ਰੱਖ ਲਾਂਗੇ। ਇਹ ਤੇ ਮੁੜਕਾ ਜਿਹਾ ਆ ਜਾਂਦਾ।
ਨਹੀਂ, ਨਹੀਂ, ਆਹ ਵਾਲਾ ਛਾਨਣਾ ਜਿਹਾ।
ਆਹੋ। ਹਾਂ, ਹਾਂ।
ਚੰਗੇਰ ਨਹੀਂ ਆਪਣੀ ਹੈਗੀ, ਚੰਗੇਰ?
ਨਾ।
ਹੁਣ ਤਾਂ ਨਹੀਂ ਆਉਣੇ ਉਹ ਤੂਤ ਬਣਾਉਣ ਵਾਲੇ, ਗਾਂਹ ਹੀ ਆਉਣਗੇ ਨਾ।
ਨਾ, ਹੁਣ ਤਾਂ ਤੂਤ ਫੁੱਟੇ, ਹੁਣ ਫੁੱਟੇ।
ਹਾਂ, ਚੰਗੇਰ ਚਾਹੀਦੀ ਇੱਕ। ਚਲੋ। ਇੰਨੇ ਸੇਕ 'ਚ ਤਾਂ ਲਾਊਗਾ ਵੀ ਕਿਹੜਾ।
ਕੋਈ ਨਹੀਂ, ਮੈਂ ਸੇਕ ਕਰ ਦਿੰਦੀ ਮੈਂ ਹੁਣ।
ਮੈਂ ਪਹਿਲੋਂ ਆਖਿਆ ਉਹ ਏਕਮ ਬੈਠਾ ਵਾ, ਉਹ ਵੇ ਬਾਰੀ ਪੈੜਾ ਚਿੱਕਾ ਜਿਹਾ ਵਰਦਾ ਈ। ਦੀ ਇਹਦੇ ਚ ਨਾ ਰੱਖਿਓ ਆਟਾ ਜ਼ਿਆਦਾ।
ਮੈਂ ਕਦੋਂ ਰੱਖਿਆ ਇਹ ਚ?
ਇਹਦੇ ਚ?
ਆਹੋ, ਇਹ ਚ ਰੱਖਿਆ ਹੋਇਆ, ਮੈਂ ਰੱਖਿਆ ਹੋਇਆ, ਲੈ।
ਆਹੋ, ਮੈਂ ਹੁਣ ਕੱਢੀਆਂ ਸਾਰੀਆਂ ਵਿੱਚੋਂ।
ਉਹ ਪਹਿਲਾਂ ਇੱਕ ਰੱਖੀ ਸੀ ਨਾ।
ਮੈਂ ਕੱਢੀ। ਫਿਰ ਆਹ ਜ਼ਿਆਦਾ ਆਟਾ ਲੱਗ ਗਿਆ ਨਾ,
ਚੱਲ, ਲੱਗਣਾ। ਲਿਆ ਲਾਈਏ, ਲੈ ਉਰੇ ਕਰ।
ਲਓ, ਪਹਿਲੀ ਤਾਂ ਰੋਟੀ ਤੁਸੀਂ ਲਾਓ ਇੰਨੇ ਸੇਕ 'ਚ।
ਲੂਣ ਲਾਣ ਤਾਂ ਸੁੱਟਿਆ ਨਹੀਂ ਵਿੱਚ।
ਕਾਹਦੇ?
ਤੇ ਆਲੂ ਲਾ ਕੇ ਨਾ ਲੂਣ।
ਹੈਂ?
ਨਹੀਂ, ਲੂਣ ਕਾਹ 'ਚ ਸੁੱਟਣਾ ਸੀ ਮੈਂ?
ਆਲੂਆਂ 'ਚ।
ਨਹੀਂ, ਨਹੀਂ। ਹਾਂ। ਤੰਦੂਰ 'ਚ ਮਾੜਾ ਜਿਹਾ ਸਿੱਟਦੇ ਹੁੰਦੇ ਆ।
ਤੇ ਉਹ ਪਿਆ, ਲਾ ਲਓ।
ਚਿੱਟਾ ਚਿੱਟਾ ਜਿਹਾ ਹੋ ਜਾਂਦਾ।
ਆਹ ਫੜੋ ਹਾਂ।
ਤਾਂ ਫਿਰ ਲੂਣ ਪਾਉਣਾ ਪਿਆ।
ਲੂਣ ਪਿਆ, ਲੂਣ ਦਾ ਪਕੜਾ ਲੈਣ ਜਾਣਾ, ਪਾ ਦਿਓ ਵਿੱਚ। ਚੱਲ ਲਾ ਦਿਓ ਇੱਕ ਰੋਟੀ, ਫਿਰ ਮੈਂ ਲਾਉਣੀ। ਲਓ ਮੇਰਾ ਥੱਲੇ ਲੱਗੀ ਨਹੀਂ ਚੰਗੀ। ਹਾਂ,
ਰੋਟੀਆਂ ਤੰਦੂਰ ਦੀਆਂ ਇਦੋਂ ਵੱਡੀਆਂ ਵੱਡੀਆਂ ਹੁੰਦੀਆਂ ਸੀ।
ਵੱਡੀਆਂ ਹੁੰਦੀਆਂ।
ਹਾਂ। ਪੰਮੀ ਦੀ ਬੀਬੀ ਨੇ ਆਏਂ ਕਰਕੇ ਲਾਉਣੀਆਂ, ਆਏਂ ਕਰਕੇ।
ਦੇ ਦੋ ਕਰ ਕਿੰਨਾ ਕੁ ਬਣ ਜਾਊ।
ਨਹੀਂ, ਨਹੀਂ, ਉਹ ਮੇਰੇ ਤਾਏ ਦੀਆਂ ਨੂੰਹਾਂ ਨੇ ਨਾ, ਭਾਬੀ ਜਿੰਦਰ ਹੋਣੀ, ਉਹ ਵੀ ਪਕਾਉਂਦੀਆਂ, ਵੱਡੀ ਪਕਾਉਂਦੀਆਂ ਰੋਟੀ।
ਹਾਂ, ਵੱਡੀ ਹੁੰਦੀ ਤੇ ਆਪੇ ਨਿੱਕੀ ਨਿੱਕੀ ਹੋਰ ਵੱਡੀ ਸੋਹਣੀ ਲੱਗਦੀ, ਪੋਲੀ ਪੋਲੀ ਪੱਕਦੀ।
ਪੋਲੀ ਪੱਕਦੀ, ਮੋਟੀ ਥੋੜੀ ਜਿਹੀ।
ਹਾਂ।
ਇਹ ਥੋੜੀ ਜਿਹੀ ਆਪਾਂ ਪਤਲੀ ਜ਼ਿਆਦਾ ਪਕਾਉਣੇ। ਆਪਣੇ ਖਾਂਦੇ ਨਹੀਂ ਫਿਰ ਮੋਟੀ ਰੋਟੀ ਦਾ ਕੀ ਕਰੀਏ? ਲੈ।
ਮੰਮੀ, ਲੱਗ ਜਾਣਗੀਆਂ ਇਹਦੇ ਵਿੱਚ? ਲਾਵਾਂ?
ਲਾ ਦੇ, ਕੋਈ ਨਹੀਂ, ਲਾ ਦੇ। ਧੂੜਾ ਲਾਉਣੀ ਆ ਨਾ ਇੱਕ ਪਾਸੇ।
ਇੱਕ ਪਾਸੇ ਲਾਉਣੀ ਬਸ।
ਇੱਕ ਪਾਸੇ ਧੂੜਾ, ਹਾਂ, ਲਾ ਦੇ।
ਧੂੜੇ ਵਾਲਾ ਲਾ ਦੇਣਾ ਬਸ, ਅੱਗੇ ਮੈਂ ਲਾਇਆ ਨਹੀਂ।
ਧੂੜੇ ਵਾਲੀਆਂ ਫੁੱਲ ਫੁੱਲ ਲੈਂਦੀਆਂ।
ਇੱਕ ਪਾਸੇ ਲਾਇਆ, ਇੱਕ ਪਾਸੇ ਲਾਉਣੀ, ਵੇਲਣ ਲੱਗੀ, ਇੱਕ ਪਾਸੇ ਲਾਉਣੀ।
ਨਹੀਂ, ਅੱਗੇ ਮੈਂ ਧੂੜੇ ਵਾਲਾ ਪਾਸਾ ਨਹੀਂ ਸੀ ਲਾਇਆ, ਫਿਰ ਉਹ ਡਿੱਗ ਜਾਂਦੀਆਂ ਜ਼ਿਆਦਾ ਸੇਕ ਤੇ।
ਆਹੋ, ਫਿਰ ਉਹ ਕੱਚੀਆਂ ਡਿੱਗ ਜਾਂਦੀਆਂ।
ਲਾ ਨਾ।
ਮੁੜ ਕੇ ਡਿੱਗ ਜੂਗੀ।
ਨਹੀਂ, ਡਿੱਗਦੀ ਤਾਂ ਨਹੀਂ ਗੀ।
ਚੱਲ
ਲਾ ਕੇ ਵੇਖਾਂ, ਨਹੀਂ ਤਾਂ ਫਿਰ ਤੰਦੂਰ ਦੀ। ਤੂੰ ਖਾ ਲਈ ਰੋਟੀ, ਨਹੀਂ ਤਾਂ ਲੱਗ ਗਈ ਤੇ ਇਹ ਫਿਰ ਸੇਕ ਘਟ ਗਿਆ ਮੰਮੀ, ਆਲੂ ਵਾਲੀਆਂ ਪੱਕਣੀਆਂ ਨਹੀਂ। ਇੱਕ ਤਾਂ ਤੰਦੂਰ ਭਰ ਗਿਆ ਉਹਦੇ ਨਾਲ, ਬਾਲਣ ਨਾਲ, ਦੁਬਾਰਾ ਪਕਾਉਣ ਚ।
ਤਾਂ ਹੀ ਲੱਗ ਗਿਆ।
ਹੋਰ ਥੱਲੇ ਜੇ ਅੱਗ ਜੀ ਹੈ ਨਾ, ਸੇਕ ਪੈਂਦਾ। ਏਕਮ, ਆ ਜਾਓ ਹੁਣ, ਖਾਓ ਰੋਟੀ, ਹੈਂਡ ਵਾਸ਼ ਕਰਕੇ ਆ ਜਾਓ। ਬਾਹਰ ਨਾ ਕੱਢੀ ਜੀ, ਪੋਲੀਆਂ ਪੋਲੀਆਂ ਜਿਹੀਆਂ ਪਹਿਲਾਂ ਵੇਲਣੀ, ਨਹੀਂ ਤੇ ਮੈਂ ਵੇਲਦੀ ਰੋਟੀ।